ਕੀ ਹੁੰਦਾ ਵੀ ਜਿੱਦਾਂ ਤੁਹਾਡੇ ਹੋਰ ਜਿਹੜੇ ਧਰਮ ਦੇ ਲੋਕ ਹੈ, ਕਈ ਵਾਰੀ ਉਹ ਇਸ਼ੂ ਵੀ ਲੈ ਲੈਂਦੇ ਆ, ਗੱਲ ਵੀ ਉਠਾ ਦਿੰਦੇ ਆ ਵੀ ਲਓ ਜੀ ਤੁਸੀਂ ਮੁਸਲਮਾਨ ਹੋ ਕੇ ਜੀ ਤੁਸੀਂ ਰੱਖੜੀ ਬੰਨ੍ਹਦੇ ਆ ਜੀ ਤੁਸੀਂ, ਤੇ ਕਲਾਕਾਰਾਂ ਨੂੰ ਤਾਂ ਬੜਾ ਸਟੇਜਾਂ 'ਤੇ ਜਾਣਾ ਪੈਂਦਾ, ਉਹਨਾਂ ਦੇ ਸਵਾਲ ਵੀ ਸੁਣਨੇ ਪੈਂਦੇ ਆ।
ਇਹ ਹਰ ਧਰਮ 'ਚ ਹੈ ਜੀ, ਦੇਖੋ ਹਰ ਧਰਮ ਦੇ ਵਿੱਚ। ਹਾਂਜੀ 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 ਮੈਂ ਮੇਰੇ ਨਾਲ ਖੈਰ ਕੋਈ ਇਸ ਟੌਪਿਕ 'ਤੇ ਗੱਲ ਨਹੀਂ ਕਰਦਾ, ਨਾ ਮੈਂ ਕਰਨ ਦਿੰਦਾ ਕਿਸੇ ਨੂੰ, ਕਿਉਂਕਿ ਮੇਰੀ ਆਪਣੀ ਜ਼ਿੰਦਗੀ ਹੈ, ਮੈਨੂੰ ਪਤਾ ਮੈਂ ਖੁਦਾ ਨੂੰ ਕਿਵੇਂ ਰਾਜ਼ੀ ਕਰਨਾ। ਰੋਜ਼ੇ ਦੇ ਪਾਬੰਦ ਕਿੱਦਾਂ ਹੋ ਜਾਓਗੇ? ਤੁਹਾਡਾ ਇਖਲਾਕ ਹੀ ਅੱਛਾ ਨਹੀਂ, ਦਿਖਾਵੇ ਦਾ ਤੇ ਕੰਮ ਕਰਦੇ ਤੁਸੀਂ, ਦਿਖਾਵੇ ਦੀਆਂ ਨਮਾਜ਼ਾਂ, ਦਿਖਾਵੇ ਦੇ ਰੋਜ਼ੇ।
ਹੂੰ ਹੂੰ ਹੂੰ
ਅੱਜ ਕੱਲ੍ਹ ਤਾਂ ਕਈ ਜਗ੍ਹਾ ਮੈਂ ਦੇਖਿਆ ਵੀ ਵੀਡੀਓ ਵੀ ਬਣਾ ਲੈਂਦੇ ਨੇ ਨਮਾਜ਼ ਪੜ੍ਹਦਿਆਂ ਦੀ।
ਬੜੀ ਬੜੀ ਬਹੁਤ ਜ਼ਿਆਦਾ, ਹਾਂ, ਦਿਖਾਵਾ ਹੋ ਗਿਆ, ਸੋਸ਼ਲ ਮੀਡੀਆ ਨੇ ਬੇੜਾ ਗਰਕ ਕਰ ਦਿੱਤਾ।
ਹਾਂਜੀ, ਆਹ ਨਮਾਜ਼ ਦਾ ਟਾਈਮ ਨਮਾਜ਼ ਦਾ ਟਾਈਮ ਹੋ ਗਿਆ ਸੀਗਾ ਜੀ, ਅਤੇ ਸੋਚਿਆ ਕਿ ਅੱਜ ਚਲੋ ਆਪਾਂ ਇੱਥੇ ਨਮਾਜ਼ ਪੜ੍ਹਦੇ ਹਾਂ।
ਹਾਂ, ਹੁਣ ਅਸੀਂ ਪੜ੍ਹਨ ਲੱਗੇ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਕਿੱਥੇ ਚਲੀ ਗਈ ਇਬਾਦਤ ਤੁਹਾਡੀ? ਇਬਾਦਤ ਕਰਨ ਵਾਲੇ ਤਾਂ ਸਿੱਧੂ ਸਾਹਿਬ ਪਤਾ ਵੀ ਨਹੀਂ ਲੱਗਣ ਦਿੰਦੇ। ਤੁਸੀਂ ਬਹੁਤ ਜ਼ਿਆਦਾ ਵੱਡੇ ਨਮਾਜ਼ੀ ਬਣ ਬਣ ਕੇ ਦਿਖਾਉਂਦੇ ਹੋ, ਵੀਡੀਓ ਵੀ ਬਣਾ ਰਹੇ ਹੋ, ਚੈਨਲਾਂ 'ਤੇ ਪਾ ਰਹੇ ਹੋ ਵੀਡੀਓ, ਹੈ ਜੀ ਅਸੀਂ ਨਮਾਜ਼ ਪੜ੍ਹਦੇ ਹਾਂ, ਅਤੇ ਉਹ ਦੂਜੇ ਦੂਜੇ ਬੰਦੇ ਨੂੰ ਹੋ ਸਕਦਾ ਉਹ ਉਹ ਚੀਜ਼ ਨਾ ਉਹਦੇ ਤੋਂ ਹੋ ਰਹੀ ਹੋਵੇ, ਹੈ ਨਾ।
ਹੂੰ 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 ਹੂੰ
ਇਬਾਦਤੀ ਰਿਆਜ਼ਤੀ ਤਾਂ ਐਸੇ ਐਸੇ ਬੈਠੇ ਨੇ ਵੀ ਜਿਹੜੇ ਸਟੇਜ 'ਤੇ ਦੱਸਦੇ ਨੇ ਵੀ ਰਿਆਜ਼ ਕੀਤਾ ਹੋਇਆ ਬੰਦੇ ਦਾ ਯਾਰ,
ਹਾਂ, ਫਿਰ ਆਪ ਉਹ ਬੰਦੇ ਲੋਕੀ ਕਹਿੰਦੇ ਵੀ ਬੰਦੇ ਦਾ ਰਿਆਜ਼ ਕੀਤਾ ਲੱਗ।
ਰਿਆਜ਼ ਕੀਤਾ ਹੋਇਆ।
ਹੂੰ।
ਅਤੇ ਇਬਾਦਤੀ ਜਦੋਂ ਬੰਦਾ ਨਿਕਲਦਾ ਨਾ, ਚਿਹਰੇ ਤੋਂ ਨੂਰ ਝਲਕਦਾ ਹੁੰਦਾ, ਅਗਲਾ ਕਹਿੰਦਾ ਯਾਰ ਇਹ ਆ ਬੰਦਾ ਇਬਾਦਤੀ, ਓਏ ਰੱਬ ਦੇ ਨੇੜੇ ਆ।